ਲੋ ਵੀ ਸੱਜਣੋ, ਅੱਜ ਆ ਗਏ ਕੈਦੂਪੁਰ ਬਾਈ ਹੈਪੀ ਕੋਲੇ। ਬਾਈ ਨੇ ਲਾਤਾ ਟਰੈਕਟਰਾਂ ਦਾ ਮੇਲਾ, ਮੇਲਾ ਵੀ ਲਾਤਾ ਤੇ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਲਾਤਾ। ਕੀ ਹਾਲ ਆ ਬਾਈ?
ਠੀਕ ਹੈ ਵੀਰੇ, ਠੀਕ ਹੈ। ਹੋਰ ਧਰਮਾ ਜੀ ਠੀਕ ਠਾਕ ਜੀ?
ਆਹ ਕਿਹੜਾ ਮਾਡਲ ਹੈ?
ਇਹ 97 ਮਾਡਲ ਆ ਜੀ।
97 ਮਾਡਲ ਆ। ਕੰਡੀਸ਼ਨ ਪੱਖੋਂ ਸਾਰਾ ਓਰੀਜਨਲ।
ਹਾਂ, ਉਹ ਬਾਈ ਦਾ ਕਹਿਣਾ ਜਿਹੜਾ ਉਹ ਕਹਿੰਦਾ ਹੁੰਦਾ ਵੀ ਨਾਗ ਦਾ ਬੱਚਾ, ਕੀ ਕਹਿੰਦਾ ਹੁੰਦਾ ਉਹ?
ਹਾਂ, ਬੁਲਬੁਲ ਦਾ ਬੱਚਾ, ਗੱਲ ਸਹੀ ਆ, ਹੈਨਾ?
ਬੁਲਬੁਲ ਦਾ ਬੱਚਾ।
ਇਹ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ, ਹੈਨਾ?
ਸਾਰਾ ਓਰੀਜਨਲ ਹੈ ਜੀ।
ਦੇਖਣ ਨੂੰ ਤਾਂ 97 ਨਹੀਂ, ਉਹ ਤਾਂ ਉੱਚਾ ਮਾਡਲ ਹੀ ਲੱਗਦਾ।
ਹਾਂ, ਉੱਚਾ ਮਾਡਲ ਲੱਗਦਾ। ਹਾਂਜੀ ਹਾਂਜੀ।
ਜੇ ਆਪਾਂ ਹੁਣ ਇਹਦੇ ਨੰਬਰ ਕਿੱਥੋਂ ਦਾ ਬਈ ਇਹਦਾ?
ਨੰਬਰ ਪੰਜਾਬ ਦਾ ਹੀ ਹੈ ਜੀ।
ਨੰਬਰ ਪੰਜਾਬ ਦਾ। ਇਹ ਹੁਣ ਆਪਾਂ ਦੇਣਾ ਕਿੰਨੇ ਚ?
2,15,000 ਦੀ ਡਿਮਾਂਡ ਹੈ ਜੀ।
2,15,000 ਦੀ।
ਹਾਂਜੀ, ਬਸ 2.10 ਦਾ ਦੇ ਦਿਓ,
ਮੌਕੇ ਤੇ ਪੂਰੇ ਦੋ ਚ ਨਹੀਂ ਬਣਨਾ?
ਉੱਪਰ ਕਰ ਦਿਓ ਬਸ ਥੋੜ੍ਹਾ ਬਹੁਤਾ।
ਚੱਲ ਬਣ ਜੂਗਾ, ਉਹ ਤਾਂ ਮੌਕੇ ਤੇ ਆਪੀ ਲੈ ਜਾਣਗੇ। ਦੋ ਦਾ ਆਪਣੇ ਜਿਹੜੇ ਭੈਣ ਹੈਗੇ ਨੇ ਭਰਾ।
ਹਾਂ, ਚਾਰੇ ਟਾਇਰ ਧਰਮਾ ਜੀ, ਚਾਰੇ ਟਾਇਰ ਨਵੇਂ।
ਚਾਰੇ ਟਾਇਰ ਨਵੇਂ ਨੇ, ਰਿੰਬਾਂ ਦਾ ਵੀ ਚੈੱਕ ਕਰਾ ਦੇ ਬਾਈ, ਚੱਲ ਚਲਾਵੇ ਦਾ ਵੀ ਓਕੇ ਆ।
ਹਾਂ, ਚੱਲ ਚਲਾਵੇ ਦਾ ਵੀ ਨਵਾਂ।
ਤੇ ਜਿਹੜਾ ਆ ਪਿੱਛੇ ਪਾਇਆ ਹੋਇਆ, ਇਹ 17,000 ਦਾ, ਠੀਕ ਆ।
ਹਾਂ, ਇਹ 17,000 ਦਾ ਦੇ ਦਿਓ। ਹਾਂਜੀ ਹਾਂਜੀ।
ਤੇ ਜਿਹੜਾ ਇੱਧਰ ਖੜਾ 575, 1992 ਮਾਡਲ ਹੈ,
ਇਹ 92 ਮਾਡਲ ਜੀ। ਹਾਂ, 1,35,000 ਦਾ ਦੇ ਦਿਓ।
1,35,000 ਦਾ।
ਹਾਂਜੀ ਹਾਂ, ਸਾਰਾ ਓਰੀਜਨਲ।
ਤੇ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ, ਸਾਰਾ ਓਰੀਜਨਲ, ਦੇਸੀ ਨਵੇਂ ਨੇ।
ਹਾਂਜੀ, ਟਾਇਰ ਟੂਰ ਦੇਸੀ ਨਵੇਂ ਨੇ ਜੀ।
ਤੇ ਜਿਹੜਾ 265 ਖੜਾ ਹੈਗਾ,
ਹਾਂਜੀ, ਇਹ 97 ਮਾਡਲ ਜੀ, ਨੰਬਰ ਹਰਿਆਣੇ ਦਾ।
ਨੰਬਰ ਹਰਿਆਣੇ ਦਾ, 97 ਮਾਡਲ ਆ, ਕੰਡੀਸ਼ਨ ਪੱਖੋਂ
ਇੱਕ ਉੱਪਰੋਂ ਤਿਆਰ ਆ ਜੀ, ਸੋਹ ਤਿਆਰ ਹੈ ਤੇ ਮਰਾੜ ਤਿਆਰ ਨੇ ਤੇ ਬਾਕੀ ਓਰੀਜਨਲ ਹੈ।
100 ਤੇ ਮਗਰਾਟ ਤਿਆਰ ਨੇ, ਬਾਕੀ ਸਾਰਾ ਓਰੀਜਨਲ ਹੈ। ਤੇ ਇਹਦੀ ਡਿਮਾਂਡ ਕੀ ਹੈ?
ਇਹਦਾ ਵੀਰੇ 1.5 ਲੱਖ ਡਿਮਾਂਡ ਹੈ ਜੀ।
1.5 ਲੱਖ ਡਿਮਾਂਡ ਹੈ। ਸਤਰੀ ਵਗੈਰਾ ਚੰਗੀ ਲੱਗੀ ਹੋਈ ਹੈ।
ਸਾਰਾ ਕੁਝ ਚੰਗਾ ਹੈ।
ਤੇ ਜਿਹੜਾ ਇੱਧਰ ਖੜਾ ਹੈਗਾ 275,
ਇਹਦਾ ਵੀਰੇ 1,10,000 ਦਾ ਜੀ, 90 ਮਾਡਲ
90 ਮਾਡਲ, 1,10,000 ਰੁਪਇਆ ਡਿਮਾਂਡ ਹੈ, ਲੱਖ 'ਚ ਹੀ ਦੇਵਾਂਗੇ ਤਾਂ, ਠੀਕ ਹੈ, ਲੱਖ 'ਚ ਬਣ ਜੂਗਾ।
ਡਿਮਾਂਡ ਆ। ਦੇ ਦਾਂਗੇ। ਹਾਂਜੀ, ਦੇ ਦਾਂਗੇ, ਠੀਕ।
ਤੇ ਜਿਹੜਾ ਉਹ ਸਵਰਾਜ 735 ਹੈ,
ਹਾਂਜੀ ਹਾਂ, ਇਹ ਵੀਰੇ 87 ਮਾਡਲ ਹੈ,
1987 ਮਾਡਲ ਆ, ਕਨੋਪੀ ਵਗੈਰਾ ਲੱਗੀ ਹੋਈ ਹੈ, ਟਾਇਰ ਚੰਗੇ ਨੇ ਇਹਦੇ।
50। ਹਾਂਜੀ ਹਾਂ, ਟਾਇਰ ਚੰਗੇ।
ਇਹ ਕਿੰਨੇ 'ਚ ਦੇਣਾ?
1,15,000 ਦਾ ਜੀ।
1,15,000 ਦਾ।
ਹਾਂਜੀ, 10 ਦਾ ਦੇ ਦਾਂਗੇ ਜੀ, ਉੱਪਰ ਕਰ ਲਾਂਗੇ ਥੋੜ੍ਹਾ ਬਹੁਤਾ।
ਮੌਕੇ ਤੇ ਦੱਸ ਦੇ ਹੁਣ, ਪੂਰੇ ਲੱਖ 'ਚ ਦੇ ਦਈਏ? ਜਾਂ ਪੂਰੇ ਲੱਖ 'ਚ ਬਣ ਜੂਗਾ ਸਵਰਾਜ 735। ਬਣੇ ਰਹੋ, ਇਹ ਤੁਹਾਨੂੰ ਮੈਸੀ ਦਿਖਾਉਣੇ ਆ। ਤੇ ਜਿਹੜਾ ਆ ਮੈਸੀ ਖੜਾ ਬਾਈ ਇੱਧਰ,
ਹਾਂਜੀ, ਇਹ 87 ਮਾਡਲ ਆ ਜੀ।
1987 ਮਾਡਲ ਆ, ਇਹ ਤਿਆਰ ਹੋਇਆ ਹੋਇਆ ਨਾ ਬਾਈ,
ਹਾਂਜੀ, ਸਾਰਾ ਵੀਰੇ ਜ਼ਿਮੀਂਦਾਰਾਂ ਨੇ ਤਿਆਰ ਕਰਾਇਆ।
ਠੀਕ ਆ।
ਹਾਂਜੀ,
ਤੇ ਸਤਰੀ ਵਗੈਰਾ ਚੰਗੀ ਲੱਗੀ ਹੋਈ ਆ, ਕੰਡੀਸ਼ਨ ਪੱਖੋਂ ਤਾਂ ਇਹ ਮਤਲਬ ਤਿਆਰ ਹੋਇਆ ਹੋਇਆ ਤਾਂ ਪਤਾ ਹੀ ਹੈ, ਠੀਕ ਹੈ।
ਚੰਗੀ ਲੱਗੀ ਵੀ। ਹਾਂਜੀ, ਤਿਆਰ ਹੋਇਆ ਵਾ। ਹਾਂਜੀ ਹਾਂ, ਚਾਰੇ ਟਾਇਰ ਨਵੇਂ ਨੇ।
ਚੱਲ ਚਲਾਵੇ ਦਾ ਕਿਵੇਂ ਆ?
ਬਹੁਤ ਵਧੀਆ ਵੀਰੇ, ਧਰਮਾ ਜੀ ਬਹੁਤ ਵਧੀਆ।
ਇਹ ਦੇਣਾ ਕਿੰਨੇ ਚ ਆਪਾਂ?
ਇਹਦਾ 2,15,000 ਮੰਗਾ ਜੀ,
2,15,000 ਮੰਗ ਹੈ, ਹੁਣ ਦੇਣ ਵਾਲਾ ਰੇਟ ਹੀ ਦੱਸ ਦੇ।
ਮੰਗਾ। 2 ਲੱਖ ਤੋਂ ਉੱਪਰ ਉੱਪਰ ਦੇ ਦਾਂਗੇ ਜੀ।
2 ਲੱਖ ਤੋਂ 2 ਲੱਖ ਚ ਹੀ ਬਣ ਜੂ, ਜੋ ਦੋ ਤਾਂ ਤੂੰ ਫੋਟੇ ਪਿਆ ਮੂੰਹ ਚੋਂ, ਠੀਕ ਹੈ। ਤੇ ਜਿਹੜਾ 5245 ਮੈਸੀ, 2005 ਮਾਡਲ ਹੈ,
ਹਾਂਜੀ, ਇਹ 2005 ਮਾਡਲ ਹੈ ਜੀ, 2,25,000 ਮੰਗਾ ਜੀ, ਡਬਲ ਕਲੱਚ ਹੈ, ਚਾਰੇ ਟਾਇਰ ਨਵੇਂ ਨੇ, ਚੱਲ ਚਲਾਵੇ ਤਾਂ ਬਹੁਤ ਵਧੀਆ ਜੀ।
ਡਬਲ ਕਲਚ ਆ, 2, ਠੀਕ ਆ, 2,25,000 ਰੁਪਏ ਡਿਮਾਂਡ ਆ, ਬਾਕੀ ਆਪੇ ਆ ਤੱਕ ਮੌਕੇ ਤੇ ਹੋ ਜੂਗਾ।
ਹਾਂਜੀ, ਡਿਮਾਂਡ ਆ, ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਜਿਹੜਾ ਆਹ ਟੈਫੇ 900,
ਇਹ 900 ਮੈਸੀ 5 ਮਾਡਲ ਜੀ, ਡਬਲ ਕਲੱਚ, ਪਾਵਰ ਸਟੀਅਰਿੰਗ ਜੀ।
ਇਹ ਕਿੰਨੇ ਚ ਦੇਣਾ?
ਇਹਦੀ ਵੀਰੇ 2,15,000 ਡਿਮਾਂਡ ਹੈ ਜੀ।
ਦੇਣ ਵਾਲਾ ਰੇਟ ਦੱਸ। ਮੈਂ ਦੇ 2 ਲੱਖ ਚ ਹੀ ਹੋ ਜੂ, 2 ਲੱਖ ਚ ਹੀ ਹੋ ਜੂ ਟੈਫੇ, ਮੌਕੇ ਤੇ ਹੋ ਜੂ।
2 ਲੱਖ ਤੋਂ ਉੱਪਰ ਉੱਪਰ ਦੇ ਦਾਂਗੇ। ਚਲੋ ਕਰ ਲਿਓ, ਮੌਕੇ ਤੇ ਹੋ ਜਾਊਗਾ ਮੌਕੇ ਤੇ।
ਜਿਹੜਾ ਫਾਰਮ ਟਰੈਕ 50 ਹੈਗਾ ਬਈ, ਕੰਡੀਸ਼ਨ ਪੱਖੋਂ
ਇਹ ਫਾਰਮ 50 ਹੈ ਜੀ, ਨੰਬਰ ਹਰਿਆਣੇ ਦਾ। ਇੰਜਣ ਪੱਖੋਂ ਵਧੀਆ ਜੀ, ਕੰਡੀਸ਼ਨ ਦਾ ਵਧੀਆ।
ਹਾਂ,
ਤੇ ਐਂ ਲਾ ਲਓ ਜੀ, ਟਾਇਰ 'ਚ 40 ਕੁ ਪੈਸੇ ਨੇ।
ਟਾਇਰ 40 ਕੁ ਪੈਸੇ ਨੇ, ਇਹਦਾ ਹੁਣ
ਹਾਂ, ਊਂ ਮੰਗਦਾ ਇਹਦੀ ਵੀਰੇ 1,20,000 ਰੁਪਈਆ, ਦੇ ਦਾਂਗੇ 1,05,000 ਦਾ।
ਪੂਰੇ ਲੱਖ ਚ ਲੈ ਜਾਓ ਸੱਜਣੋ ਫਾਰਮ ਟਰੈਕ 60। ਤੇ ਇਹ ਉਧਰ ਸਵਰਾਜ ਖੜੇ ਨੇ ਜਿਹੜੇ ਮਨਪਸੰਦ ਸਵਰਾਜ 855। ਤੇ ਜਿਹੜਾ ਸਵਰਾਜ 855 ਬਈ, ਇਹ ਕਿੰਨਾ?
ਇਹ 11 ਮਾਡਲ ਆ ਧਰਮਾ ਜੀ।
2011 ਮਾਡਲ ਹੈ।
ਹਾਂ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਹੈ।
ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਹੈ, ਮਗਰਾਟ ਮਗਰਾਟ ਛੱਡ ਕੇ ਉੱਪਰੋਂ।
ਕੱਲੇ ਮਗਰਾਟ ਮਗਰਾਟ ਹੋਏ ਹੋਏ ਨੇ, ਕੱਲੇ 7-7 ਹੋਈ ਹੋਈ ਆ ਮਗਰਾਟਾਂ ਦੀ।
ਹਾਂਜੀ ਹਾਂਜੀ ਹਾਂ।
ਤੇ ਡਬਲ ਪੰਪ ਆ,
ਡਬਲ ਪੰਪ ਆ, 70 ਪੈਸੇ ਟਾਇਰ ਨੇ, PB 11 number ਹੈ ਜੀ।
PV 11 number ਆ। ਇਹ
4 ਲੱਖ, 4 ਲੱਖ ਡਿਮਾਂਡ ਆ ਧਰਮਾ ਜੀ, ਆਪਾਂ 3,85,000 ਦਾ ਦੇ ਦਿਓ ਬਸ, ਹਾਂ ਨਾ ਚ।
ਬਾਬਾ ਜੀ ਨੇ ਆਪ ਹੀ ਦੱਸਤਾ, ਮੈਨੂੰ ਤਾਂ ਬੋਲਣ ਹੀ ਨਹੀਂ ਦਿੱਤਾ ਵੀ 10-15 ਹਜ਼ਾਰ ਆਪ ਹੀ ਡਾ ਦੂੰ। ਲੋ ਵੀ ਸੱਜਣ, ਆ ਜਿਹੜਾ ਖੜਾ ਹੈਗਾ ਇੱਧਰ ਸਵਰਾਜ 2009 ਮਾਡਲ ਹੈ,
ਹਾਂ, ਇਹ 2009 ਮਾਡਲ ਹੈ ਜੀ। ਇਹ ਕੋਕਾ ਪੀਸ ਹੈ, ਬੁਲਬੁਲ ਦਾ ਹੀ ਬਸ ਇਹ ਵੀ।
ਇਹ ਵੀ ਬੁਲਬੁਲ ਦਾ ਬੱਚਾ। ਤੇ ਇਹਦੀ ਕੀ ਡਿਮਾਂਡ ਹੈ?
ਹਾਂ, ਇਹਦੀ ਵੀਰੇ 3,65,000 ਡਿਮਾਂਡ ਹੈ ਜੀ।
3,65,000 ਰੁਪਿਆ। ਹੁਣ ਦੇਣ ਵਾਲਾ ਬਾਈ ਅੰਦਰੋਂ ਮੰਗਰਾਟ ਦਿਖਾਈ, ਕਿਸੇ ਪਾਸੇ ਵੀ ਜਰਨੀ ਸੀਸੇ ਵਾਂਗੂ ਚਮਕੀ ਜਾਂਦਾ, ਪਿੱਛੋਂ ਵੀ ਕੰਡੀਸ਼ਨ ਚੈੱਕ ਕਰਾ ਦੇ ਬਾਈ।
ਹਾਂਜੀ ਵੀਰ ਜੀ, ਇਹਦੇ ਵਿੱਚ ਅੰਦਰੋਂ ਮਗਰਾਟ ਦਿਖਾਓ ਜੀ, ਦਿਖਾਇਓ, ਕਿਤੇ ਜਰ ਨਹੀਂ ਪਈ ਵੀ ਜਮੇ ਵੀ। ਹਾਂ
ਤੇ ਜਿਹੜਾ ਇੱਧਰ ਸੋਨਾਲੀਕਾ 50 ਵਾਲਾ ਖੜਾ ਹੈਗਾ,
ਹਾਂਜੀ ਹਾਂਜੀ। ਇਹ ਵੀਰੇ 2009 ਮਾਡਲ, ਨੰਬਰ ਹਰਿਆਣੇ ਦਾ,
ਨੰਬਰ ਹਰਿਆਣੇ ਦਾ, 2009 ਮਾਡਲ ਹੈ।
9 ਮਾਡਲ। ਹਾਂਜੀ,
ਤੇ ਦੇਣ ਵਾਲਾ ਰੇਟ ਕੀ ਹੈ ਇਹਦਾ?
ਇਹਦੀ ਵੀਰੇ 2 ਲੱਖ ਦਾ ਦੇ ਦਾਂਗੇ ਜੀ।
2 ਲੱਖ ਦਾ ਬਣ ਜੂਗਾ। ਤੇ ਹਜੇ ਇੱਧਰ ਖੜਾ ਹੈਗਾ ਫਾਰਮ ਟਰੈਕ 60,
ਹਾਂਜੀ, ਹਾਂ ਨਾ। ਫਾਰਮ 60 ਜੀ, ਫਾਰਮ 60 2003 ਮਾਡਲ, ਚਾਰੇ ਟਾਇਰ ਨਵੇਂ ਨੇ, ਕੱਲੇ ਆ ਮਗਰਾਟ ਜ਼ਿਮੀਦਾਰ ਨੇ ਕਰਾਏ ਨੇ ਉੱਪਰ।
2003 ਮਾਡਲ ਹੈ। ਇਹ ਓਰੀਜਨਲ ਆ ਬਾਈ ਸਾਰਾ, ਚਾਰੇ ਟਾਇਰ ਮਗਰਾਟ, ਹਾਂ ਉਹ ਵੀ ਪਹਿਲਾਂ ਜ਼ਿਮੀਂਦਾਰ ਨੇ ਕਰਾਏ ਹੋਏ ਨੇ।
ਹਾਂ ਹਾਂਜੀ ਹਾਂ ਹਾਂ, ਇੰਜਣ ਪੱਖੋਂ ਵਧੀਆ।
ਠੀਕ ਆ, ਇੰਜਨ ਪੱਖੋਂ ਤਾਂ ਸਾਰਾ ਓਰੀਜਨਲ ਆ, ਚੱਲ ਚਲਾਵੇ ਦਾ ਹਨਾ, ਉਹਦਾ ਮਤਲਬ ਕੰਡੀਸ਼ਨ ਪੂਰੀ ਚੰਗੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਕੀ ਹੈ?
ਇਹਦੀ ਵੀਰੇ 2.5 ਲੱਖ ਡਿਮਾਂਡ ਹੈ, 2,40,000 ਦਾ ਦੇ ਦਾਂਗੇ।
2,40,000 ਦਾ ਬਣ ਜੂ। ਜਿਹੜਾ ਇੱਧਰ ਖੜਾ ਸੋਨਾਲੀਕਾ,
ਇਹ 2000 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਚਿੱਪ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ ਹੈ, ਕਿਹੜਾ ਹੈਗਾ ਸੋਨਾਲੀਕਾ ਵਾਲਾ?
55 ਵੀਰੇ।
55 ਦਾ।
ਹਾਂਜੀ ਹਾਂਜੀ, ਹੈਗੀ ਵੀਰੇ, ਹਾਂ, 200 ਨਾਲ ਦੇ ਦਾਂਗੇ।
ਤੇ ਇਹਦੀ ਦੂਜੀ 100 ਹੈਗੀ ਆ ਨਾਲ, ਦੋਹੇ 100 ਨਾਲ ਦੇ ਦਾਂਗੇ। ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਹੈ, ਚੱਲ ਚਲਾਵੇ ਦਾ ਵੀ ਪੂਰਾ ਵਧੀਆ ਹੈਗਾ।
ਹਾਂਜੀ ਹਾਂ, ਚੰਗਾ ਚੱਲ ਚਲਾਵੇ ਦਾ ਵਧੀਆ। ਹਾਂਜੀ, ਬਹੁਤ ਵਧੀਆ।
ਇਹਦੀ ਕੀ ਡਿਮਾਂਡ ਆ ਬਈ?
ਹੂੰ ਹੂੰ 2 ਲੱਖ ਡਿਮਾਂਡ ਹੈ ਜੀ।
2 ਲੱਖ ਡਿਮਾਂਡ ਹੈ। ਹੁਣ ਦੇਣ ਵਾਲਾ ਰੇਟ ਵੀ ਦੱਸ ਹੀ ਦੇ।
ਹਾਂਜੀ ਹਾਂ, 1,90,000 ਦਾ ਦੇ ਦਾਂਗੇ ਜੀ।
1,90,000 ਤੇ 5,000 ਹੋ 185 ਚ ਹੀ ਬਣ ਜੂ।
ਹਾਂਜੀ।
ਸੱਜਣੋ ਕੈਦੂਪੁਰ ਦੇ ਅੱਡੇ ਤੇ ਖੜੇ ਨੇ ਬਾਈ ਦੇ ਹੈਪੀ ਦੇ ਸ਼ੋਰੂਮ ਤੇ। ਨਾਭੇ ਤੋਂ ਜਿਹੜਾ ਭਾਸ਼ੂ ਨੂੰ ਰੋਡ ਜਾਂਦਾ ਹੈਗਾ, ਉੱਥੇ ਬਾਈ ਦਾ ਸ਼ੋਰੂਮ ਹੈ ਰੋਡ ਦੇ ਬਿਲਕੁਲ ਉੱਪਰ। ਤੇ ਬਾਈ ਦਾ ਨੰਬਰ ਹੈ ਜਿਹੜਾ ਆਪਾਂ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।